ਨਮਸਕਾਰ ਜੀ, ਮੈਂ ਬੌਬੀ ਸ਼ਰਮਾ, ਬਲਾਕ ਪ੍ਰੈਜ਼ੀਡੈਂਟ Aam Aadmi Party ਤੋਂ ਸਾਰੇ ਹੀ ਦੇਸ਼ ਵਾਸੀਆਂ ਨੂੰ ਪੰਦਰਾਂ ਅਗਸਤ ਦੀ ਵਧਾਈ ਦਿੰਦਾ ਹਾਂ ਤੇ ਉਸ ਦੇ ਨਾਲ Punjab ਵਾਸੀਆਂ ਨੂੰ ਤੇ ਹੋਰ ਹਲਕਾ ਨਾਰਥ ਲੁਧਿਆਣਾ ਦੇ ਸਾਰੇ ਹੀ ਵਾਸੀਆਂ ਨੂੰ ਵੀ ਸੁਤੰਤਰਤਾ ਦਿਵਸ ਦੀ ਬਹੁਤ ਬਹੁਤ ਵਧਾਈ। ਤੇ ਵਧਾਈ ਦੇ ਪਾਤਰ ਸਾਡੇ ਸੀਐਮ ਸਾਹਿਬ ਵੀ ਨੇ, ਜਿਹੜੇ ਕਿ ਸਾਨੂੰ ਚੌਦਾਂ ਅਗਸਤ ਨੂੰ ਛਿਹੱਤਰ ਨਵੇਂ ਮੁਹੱਲਾ ਕਲੀਨਿਕ ਦੇਣ ਜਾ ਰਹੇ ਨੇ, ਜਿਸ ਦੇ ਵਿੱਚ ਨਾਰਥ ਦੀ ਜਨਤਾ ਬਹੁਤ ਹੀ ਭਾਗਿਆਸ਼ਾਲੀ ਹੈ। ਚੌਧਰੀ ਮਦਨ ਲਾਲ ਬੱਗਾ ਜੀ ਦੇ ਉਪਰਾਲਿਆਂ ਦੇ ਨਾਲ ਅੱਠ ਹੋਰ ਨਵੇਂ ਮੁਹੱਲਾ ਕਲੀਨਿਕ ਜਿਹੜੇ ਨਾਰਥ ਹਲਕੇ ਦੇ ਵਿੱਚ ਖੁੱਲ੍ਹ ਰਹੇ ਨੇ। ਉਸ ਦੇ ਵਿੱਚ ਸਾਡੇ ਵਾਰਡ ਦੇ ਵਿੱਚ ਵੀ, ਵਾਰਡ ਨੰਬਰ ਸੱਤਰ ਔਰ ਇਕਾਨਵੇਂ ਦੇ ਵਿੱਚ ਵੀ ਮੁਹੱਲਾ ਕਲੀਨਿਕ ਜਿਹੜਾ ਖੁੱਲ੍ਹਣ ਜਾ ਰਿਹਾ ਹੈ ਔਰ ਜਿਹੜੇ ਇਹ ਦੋਨਾਂ ਵਾਰਡਾਂ ਦੀ ਜਨਤਾ ਨੂੰ ਇਸ ਦਾ ਲਾਭ ਵੀ ਮਿਲੇਗਾ ਔਰ ਨੇੜੇ ਹੈ, ਹਰ ਚੀਜ਼ ਦੀ ਸੁਵਿਧਾ ਮਿਲੇਗੀ। ਬਹੁਤ ਹੀ ਅੱਛਾ ਔਰ ਇੱਕ ਪ੍ਰਾਈਵੇਟ ਕਲੀਨਿਕ ਦੇ ਨਾਲੋਂ ਵੀ ਵਧੀਆ ਬਣਾਇਆ ਹੋਇਆ ਵਾ ਇਹ, ਜਿਹੜਾ ਕਿ ਤੁਹਾਨੂੰ ਅਸੀਂ ਸਪੁਰਦ ਕਰਾਂਗੇ ਚੌਦਾਂ ਤਰੀਕ ਨੂੰ ਸੀਐਮ ਸਾਹਿਬ ਜਨਤਾ ਦੇ ਹਵਾਲੇ। ਤੇ ਪੰਦਰਾਂ ਅਗਸਤ ਨੂੰ ਅਸੀਂ ਇੱਥੇ ਹੀ ਝੰਡਾ ਲਹਿਰਾਉਣ ਜਾ ਰਹੇ ਹਾਂ ਮੁਹੱਲਾ ਕਲੀਨਿਕ ਦੇ ਉੱਤੇ ਹੀ। ਤੇ ਸਾਰੇ ਹੀ ਸਾਥੀਆਂ ਨੂੰ, ਦੋਸਤਾਂ ਨੂੰ, ਸ਼ਹਿਰ ਵਾਸੀਆਂ ਨੂੰ ਬੇਨਤੀ ਹੈ, ਆਓ, ਆ ਕੇ ਸਾਡੇ ਨਾਲ ਇਸ ਸ਼ੁਭ ਕਰਮ ਦੇ ਵਿੱਚ ਸ- ਸਹਿਯੋਗੀ ਬਣੋ, ਸਾਡੇ ਸਾਥੀ ਬਣੋ। ਜੈ ਹਿੰਦ।